ਰਾਜ ਸਭਾ ਮੈਂਬਰ ਡਾਕਟਰ ਵਿਕਰਮਜੀਤ ਸਿੰਘ ਸਾਹਨੀ ਨੇ ਕਈ ਮੋਟਰ ਬੋਟ, ਡਾਕਟਰੀ ਸਹਾਇਤਾ ਅਤੇ ਐਂਬੂਲੈਂਸ, ਰਾਸ਼ਨ ਅਤੇ ਸਫਾਈ ਕਿੱਟਾਂ ਤੇ ਸੈਨੇਟਰੀ ਪੈਡ ਅਤੇ ਪਸ਼ੂਆਂ ਦੇ ਲਈ ਚਾਰਾ ਹੜ੍ਹ ਪੀੜਤਾਂ ਲਈ ਰਵਾਨਾ ਕੀਤਾ ਗਿਆ। ਵੱਖ-ਵੱਖ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਆਸਮਾਨ ਤੋਂ ਰਾਹਤ ਸਮੱਗਰੀ ਸੁੱਟਣ ਲਈ ਇੱਕ ਵਿਸ਼ੇਸ਼ ਤੌਰ ਤੇ ਹੈਲੀਕਾਪਟਰ ਦਾ ਵੀ ਪ੍ਰਬੰਧ ਕੀਤਾ ਗਿਆ। ਡਾਕਟਰ ਸਾਹਨੀ, ਡੀਸੀ ਅੰਮ੍ਰਿਤਸਰ ਸਾਕਸ਼ੀ ਸਾਹਨੀ ਅਤੇ ਪੁਲਿਸ ਕਮਿਸ਼ਨਰ GS Bhullar ਅਤੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਮਿਲ ਕੇ ਰਾਹਤ ਸਮੱਗਰੀ ਲੈ ਕੇ ਜਾ ਰਹੇ ਦਰਜਨ ਤੋਂ ਵੱਧ ਟਰੱਕਾਂ ਨੂੰ ਅੰਮ੍ਰਿਤਸਰ ਤੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਮੋਟਰ ਬੋਟ ਪਿੰਡ ਚੱਕਫੁੱਲ ਵਿਖੇ ਪਹੁੰਚਾਏ ਜਾਣਗੇ ਅਤੇ ਉਸ ਤੋਂ ਬਾਅਦ ਅਜਨਾਲਾ ਕੇਂਦਰ ਅਤੇ ਸੱਕੀ ਨਾਲਾ, ਚਮਿਆਰੀ ਅਤੇ ਰਮਦਾਸ ਪਿੰਡਾਂ ਵਿੱਚ ਰਾਹਤ ਸਮੱਗਰੀ ਪਹੁੰਚਾਈ ਜਾਵੇਗੀ। ਡਾਕਟਰ ਸਾਹਨੀ ਨੇ ਕਿਹਾ ਕਿ ਇਹ ਇੱਕ ਵੱਡੀ ਬਦਕਿਸਮਤੀ ਵਾਲੀ ਗੱਲ ਹੈ ਕਿ ਗਰੀਬ ਕਿਸਾਨਾਂ ਦੀ ਰੋਜੀ ਰੋਟੀ ਖਤਮ ਹੋ ਗਈ ਹੈ ਅਤੇ ਉਹਨਾਂ ਦੇ ਘਰ ਅਤੇ ਖੇਤਾਂ ਵਿੱਚ ਪਾਣੀ ਡੁੱਬਣ ਨਾਲ ਤਬਾਹ ਹੋ ਚੁੱਕੇ ਨੇ। ਡਾਕਟਰ ਸਾਹਨੀ ਨੇ ਫਸਲਾਂ ਅਤੇ ਜਾਇਦਾਦ ਦੇ ਨੁਕਸਾਨ ਦੇ ਮੁਲਾਂਕਣ ਅਤੇ ਮੁਆਵਜ਼ੇ ਲਈ ਵਿਸ਼ੇਸ਼ ਗਿਰਦਾਵਰੀ ਦਾ ਹੁਕਮ ਦੇਣ ਲਈ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਹੈ। ਅੰਮ੍ਰਿਤਸਰ ਤੋਂ ਗੁਰਮੀਤ ਸਿੰਘ ਦੀ ਰਿਪੋਰਟ, News Headlines Today.
ਪਹਿਲਾਂ ਵੀ ਪੰਜਾਬ ਦੇ ਗਰੀਬ ਕਿਸਾਨਾਂ ਨੂੰ ਇਹ ਭੁਗਤਣਾ ਪਿਆ, ਪਰ ਉਦੋਂ ਹੜ੍ਹ, ਮੈਨੂੰ ਯਾਦ ਹੈ, ਕੀਰਤਪੁਰ ਸਾਹਿਬ ਤੇ ਉੱਥੇ ਅਨੰਦਪੁਰ ਸਾਹਿਬ ਉਸ ਇਲਾਕੇ ਚ ਆਏ। ਮੈਂ ਤੇ ਹਰਜੋਤ ਬੈਂਸ ਜੀ ਉੱਥੇ ਇੱਕ ਇੱਕ ਪਿੰਡ 'ਚ ਗਏ ਅਸੀਂ। ਪਰ ਇਹ ਜਿਹੜਾ ਗੁਰਦਾਸਪੁਰ, ਦੀਨਾਨਗਰ, ਡੇਰਾ ਬਾਬਾ ਨਾਨਕ, ਪਠਾਨਕੋਟ, ਰਮਦਾਸ, ਚਮੇਰੀ, ਉੱਥੇ ਅਸੀਂ ਹੁਣ ਅਗਲੇ ਇੱਕ ਹਫ਼ਤੇ ਲਈ ਸਾਡੇ 100 ਵਲੰਟੀਅਰ ਵੀ ਆਏ ਨੇ ਸਨ ਫਾਊਂਡੇਸ਼ਨ ਤੋਂ। ਤੇ ਅਸੀਂ ਸਾਰੇ ਅੱਜ ਇੱਥੇ ਜਿਹੜੇ ਜਿਹੜੇ ਸਮਾਨ ਦੀ ਡੀਸੀ ਸਾਹਿਬ ਸਾਕਸ਼ੀ ਸਾਹਨੀ ਜੀ ਔਰ GS Bhullar ਜੀ, ਕਮਿਸ਼ਨਰ ਜੀ, ਔਰ ਜਿਹੜਾ ਵੀ ਇਹਨਾਂ ਨੇ ਸਾਡੀ ਡਿਊਟੀ ਲਾਈ, ਜਿਹਦੀ ਲੋੜ ਸੀ। ਪਹਿਲੇ ਤੇ ਬੋਟਸ ਚਾਹੀਦੀਆਂ ਤੇ ਅਸੀਂ ਤਿੰਨ ਵੱਡੀਆਂ ਬੋਟਸ, ਜਿਵੇਂ ਤੁਸੀਂ ਦੇਖਿਆ ਮੋਟਰ ਬੋਟ ਜਿਹੜੀਆਂ ਲੋਹੇ ਦੀਆਂ ਜਾਂ ਸਟੀਲ ਦੀਆਂ ਬਣੀਆਂ, ਮੈਟਲ ਦੀਆਂ ਬੋਟਸ, ਉਹ ਦੇ ਰਹੇ ਹਾਂ। ਤੇ ਇਹਨਾਂ ਨੂੰ ਹੁਣੇ ਅਸੀਂ ਉੱਥੇ ਜਿਹੜਾ ਚਮਿਆਰੀ ਇੱਕ ਭੇਜ ਰਹੇ ਹਾਂ, ਇੱਕ ਉੱਥੇ ਰਮਦਾਸ ਦੇ ਕੋਲ, ਜਿੱਥੇ ਜਿੱਥੇ ਵੀ ਪਾਣੀ ਹੈ, ਕਿਉਂਕਿ ਪਤਾ ਲੱਗਿਆ ਕਿ ਉਹ ਜਿਹੜਾ ਖਾਣਾ ਪੀਣਾ ਜਾਂ ਜੋ ਵੀ ਦਵਾਈਆਂ, ਉਹ ਇੰਟੀਰੀਅਰ 'ਚ ਨਹੀਂ ਪਹੁੰਚ ਰਹੀਆਂ, ਉਹ ਅੱਗੇ ਅੱਗੇ ਹੀ ਪਹੁੰਚ ਰਹੀਆਂ। ਫਿਰ ਦੂਜਾ, ਡੀਸੀ ਸਾਹਿਬ ਤੇ ਕਮਿਸ਼ਨਰ ਸਾਹਿਬ ਨੇ ਸਾਨੂੰ ਕਿਹਾ ਸੀ ਐਂਬੂਲੈਂਸਾਂ ਦੀ ਬੜੀ ਲੋੜ ਹੈ। ਅਸੀਂ ਦੋ ਵੱਡੀਆਂ ਐਂਬੂਲੈਂਸਾਂ ਇਹਨਾਂ ਨੂੰ ਦੇ ਰਹੇ ਹਾਂ, ਦੋ ਹਜੇ ਹੋਰ ਰਸਤੇ 'ਚ ਨੇ। ਇਹਦੇ 'ਚ ਸਾਰੀਆਂ ਦਵਾਈਆਂ, ਡਰਾਈਵਰ, ਕਿਉਂਕਿ ਬਹੁਤ ਵੱਡੀ ਐਂਬੂਲੈਂਸ ਚਾਹੀਦੀ ਹੈ ਜਿਹਦੇ, ਕਿਉਂਕਿ ਇਹ ਰੋਗ ਦਾ, ਬਿਮਾਰੀ ਦਾ, ਵਾਇਰਲ ਦਾ ਡਰ ਹੈ, ਖਤਰਾ ਹੈ।
ਉਸ ਤੋਂ ਇਲਾਵਾ ਜਿਹੜਾ ਪਸ਼ੂਆਂ ਦਾ ਸੀ, ਉਹ ਅਸੀਂ 6 ਟਰੱਕ ਵੱਡੇ ਚਾਰਾ ਦੇ, ਫੋਡਰ, ਕਿਉਂਕਿ ਲਾਈਵ ਸਟਾਕ ਨੂੰ ਵੀ ਖਾਣਾ ਨਹੀਂ ਮਿਲ ਰਿਹਾ, ਤੇ ਅਸੀਂ ਬਾਕੀ ਪੰਜ ਟਰੱਕ ਜਿਹੜੇ ਆ ਉਹ ਰਾਸ਼ਨ ਦੇ, ਕਿੱਟਾਂ ਦੇ, ਉਹਦੇ 'ਚ ਡਿਟੋਲ, ਸਾਬਣ, ਡਿਟਰਜੈਂਟ ਪਾਊਡਰ, ਜੋ ਜੋ ਵੀ ਕਿਟਸ ਹੈਗੀਆਂ। ਅਸੀਂ ਇੱਕ ਚੌਪਰ ਵੀ ਮੰਗਾ ਲਿਆ ਜਿਹੜਾ ਸਟੇਸ਼ਨ ਹੋ ਗਿਆ, ਲੇਕਿਨ ਹੁਣ 2 ਦਿਨ ਦੀ ਰੈੱਡ ਅਲਰਟ ਹੈ। ਉਹ ਕੱਲ੍ਹ ਦੇ ਕਮਿਸ਼ਨਰ ਸਾਹਿਬ ਲੱਗੇ ਹੈ ਕਿ ਵੀ ਚੌਪਰ, DC madam ਵੀ ਉੱਥੇ, ਮੈਡਮ ਜਿਹੜੀ ਸੋਨਾਲੀ ਗਿਰੀ, ਸੈਕਟਰੀ ਸਿਵਲ ਐਵੀਏਸ਼ਨ, ਉਹ ਜਿੱਦਾਂ ਹੀ ਮੌਸਮ ਠੀਕ ਹੁੰਦਾ ਹੈ, ਅੱਜ ਜਾਂ ਕੱਲ੍ਹ, ਤੇ ਸਾਡੇ ਚੌਪਰ ਵੀ 24 ਘੰਟੇ ਜਿਹੜੇ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਦੇ ਡਿਸਪੋਜ਼ਲ ਤੇ ਅਸੀਂ ਰੱਖ ਰਹੇ ਹਾਂ। ਤੇ ਅਸੀਂ ਇੱਕ ਚੌਪਰ ਲਗਾਤਾ, ਜੇ ਹੋਰ ਇਹਨਾਂ ਨੂੰ ਕਿਹਾ ਹੋਰ ਚਾਹੀਦਾ ਹੈ, ਤੇ ਮੈਂ ਆਪਣਾ ਉੱਥੋਂ ਹੋਰ ਚੌਪਰ ਅਸੀਂ ਭਿਜਵਾ ਦਿਆਂਗੇ। ਉਹ ਜਿਹੜਾ ਰਾਸ਼ਨ ਹੈ ਉਹ ਸਾਰਾ ਬਬਲ ਪੈਕ ਹੋ ਗਿਆ, ਉਹ ਆਪਾਂ ਉੱਥੋਂ ਸੁੱਟਣਾ, ਪਰ ਹੁਣ 2 ਦਿਨ ਦੀ ਤੁਹਾਨੂੰ ਪਤਾ ਇੱਥੇ ਰੈੱਡ ਅਲਰਟ ਹੈ। ਤੇ ਇਦਾਂ ਜੋ ਵੀ ਵਾਹਿਗੁਰੂ ਕਰੇਗਾ, ਔਰ ਮੈਂ ਪੰਜਾਬ ਸਰਕਾਰ ਦਾ ਵੀ ਸ਼ੁਕਰ ਕਰਦਾ ਔਰ ਉਹਨਾਂ ਦਾ ਮਤਲਬ ਪ੍ਰਸ਼ੰਸਾ ਕਰਦਾ ਕਿ ਉਹਨਾਂ ਨੇ ਹੁਣੇ ਬਸੰਤ ਗਰਗ ਜੀ, ਕਮਲ ਯਾਦਵ ਜੀ, ਸਾਰੇ ਜਿਹੜੇ ਪੰਜਾਬ ਸਰਕਾਰ ਦੇ ਟੌਪ IAS officer ਇੱਥੇ ਕੈਂਪ ਕਰ ਰਹੇ ਨੇ ਅਜਨਾਲਾ, ਅਸੀਂ ਹੁਣ ਸਾਰੇ ਅਜਨਾਲਾ ਵੱਲ ਕੂਚ ਕਰ ਰਹੇ ਹਾਂ ਰਿਲੀਫ ਕੈਂਪ। ਉਹਨਾਂ ਨੇ, CM ਸਾਹਿਬ ਨੇ ਜਿਹੜਾ ਆਰਡਰ ਕਰਤੇ ਹੈ ਕਿ ਵੀ ਜਿਹੜਾ ਵੀ ਨੁਕਸਾਨ ਹੋਇਆ ਹੈ, ਇਹਦਾ ਪਾਣੀ ਹੁਣ ਥੱਲੇ ਉਤਰੇਗਾ ਤਾਂ ਹੀ ਪਤਾ ਲੱਗੇਗਾ। ਭਾਵੇਂ ਉਹ ਖੇਤੀਬਾੜੀ, ਐਗਰੀਕਲਚਰ ਫੀਲਡ ਦਾ ਨੁਕਸਾਨ ਹੈ ਜਾਂ ਪ੍ਰਾਪਰਟੀ ਦਾ ਨੁਕਸਾਨ ਹੈ, ਉਹਦਾ ਜਾਇਜ਼ਾ ਲਿਆ ਜਾਏਗਾ। ਫਿਰ ਉਸ ਤੋਂ ਬਾਅਦ ਗਿਰਦਾਵਰੀ ਦਾ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ। ਔਰ ਮੈਂ ਸੈਂਟਰ ਸਰਕਾਰ ਤੋਂ 1000 ਕਰੋੜ ਦੀ ਵੀ ਮੰਗ ਕਰ ਰਿਹਾ। ਉੱਥੇ ਵੀ ਆਪਾਂ ਸਾਰੇ ਪੰਜਾਬ ਦੇ MP ਨੂੰ ਮੈਂ ਕਿਹਾ ਵੀ ਸਾਰੇ ਆਪਾਂ ਰਲ ਕੇ, ਇਹ ਕੋਈ ਰਾਜਨੀਤਿਕ ਵਿਸ਼ਾ ਨਹੀਂ ਹੈ। ਆਪਾਂ ਜਿਹੜੇ ਗਰੀਬ ਹੈ, ਇਹਨਾਂ ਦਾ ਕਦੋਂ ਘਰ ਜਿਨ੍ਹਾਂ ਦੇ ਵਹਿ ਗਏ, ਪਸ਼ੂ ਵਹਿ ਗਏ, ਖੁਰਾਕ, ਕਦੋਂ ਉਹਨਾਂ ਦੇ ਵਿਚਾਰੇ 3-3 ਸਾਲ, ਸ਼ਾਇਦ ਪਤਾ ਨਹੀਂ 2-2 ਸਾਲ ਉੱਥੇ ਫਸਲ ਨਾ ਹੋਵੇ। ਤੇ ਇਹ ਬਹੁਤ ਐਮਰਜੈਂਟ ਸਿਚੁਏਸ਼ਨ ਹੈ ਔਰ ਆਪਾਂ ਨੂੰ ਇਹ ਵੀ ਸੋਚਣਾ ਪਏਗਾ ਕਿ ਅੱਗੋਂ ਤੋਂ ਇਹ ਕਿਉਂ ਨਾ ਹੋਵੇ। ਉਹਦੇ 'ਚ ਵੀ ਕਾਫੀ ਟੀਮਾਂ ਸਟੱਡੀ ਕਰ ਰਹੇ ਹਾਂ, ਅਸੀਂ ਵੀ ਸਟੱਡੀ ਕਰ ਰਹੇ ਹਾਂ ਕਿ ਉਦੋਂ ਭਾਖੜਾ ਤੋਂ ਪਾਣੀ ਖੁੱਲ੍ਹਿਆ ਜਾਂ ਅੱਗੇ ਰਾਜਸਥਾਨ ਨੂੰ ਨਹੀਂ ਗਿਆ ਜਾਂ ਬਰਸਾਤ ਜ਼ਿਆਦਾ ਹੋ ਗਈ, ਕਈ ਥਿਊਰੀਆਂ ਹੈ, ਪਰ ਇਹਦਾ ਕੋਈ ਸੋਲਿਡ, ਕੋਈ ਟਰਾਂਸਪੇਰੈਂਟ ਸਿੱਟਾ ਨਿਕਲਣਾ ਚਾਹੀਦਾ ਤਾਂ ਕਿ ਆਪਾਂ ਇਹ ਡਿਜ਼ਾਸਟਰ ਮੈਨੇਜਮੈਂਟ ਪਹਿਲਾਂ ਹੀ ਕਰੀਏ। ਤੇ ਇਹਦੇ ਨਾਲ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ, ਸਾਕਸ਼ੀ ਸਾਹਨੀ ਜੀ ਔਰ ਭੁੱਲਰ ਸਾਹਿਬ ਦਾ, ਜਿਨ੍ਹਾਂ ਨੇ ਸਾਡਾ ਪੂਰਾ ਸਹਿਯੋਗ ਕੀਤਾ। ਅਸੀਂ ਪੂਰੇ ਅਗਲੇ 10 ਦਿਨ ਸਾਡਾ ਤੇ ਸਾਡੇ 100 ਵਲੰਟੀਅਰ ਇਹਨਾਂ ਦੇ ਡਿਸਪੋਜ਼ਲ ਤੇ ਰਹਿਣਗੇ ਔਰ ਜੋ ਵੀ ਇਹ ਕਹਿਣਗੇ, ਅਸੀਂ ਹੋਰ ਵੀ ਜਿੰਨੀ ਸਾਡੇ ਕੋਲ ਸਮਰੱਥਾ ਹੈ ਔਰ ਅਕਾਲ ਪੁਰਖ ਵਾਹਿਗੁਰੂ ਸੇਵਾ ਕਰਾਏਗਾ, ਅਸੀਂ ਕਰਾਂਗੇ।
ਸਾਹਨੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਰਾਜਨੀਤੀ ਨਹੀਂ ਕਰਨੀ, ਪਰ ਵਿਪਕਸ਼ ਤਾਂ ਬੜੇ ਸਵਾਲ ਕਰ ਰਿਹਾ ਸੀ ਕਿ ਪ੍ਰੋਕਿਉਰਮੈਂਟ ਪਹਿਲੇ ਨਹੀਂ ਕੀਤੀ ਗਈ ਸੀਗੀ, ਪਹਿਲੇ ਜੇ ਤਿਆਰੀ ਕੀਤੀ ਹੁੰਦੀ ਤਾਂ ਸ਼ਾਇਦ ਅਸੀਂ
ਚਲੋ, ਹੁਣ ਰਾਜਨੀਤਿਕ ਵਿਸ਼ਾ ਮੇਰਾ ਵਿਸ਼ਾ ਨਹੀਂ ਹੈ। ਆਪਾਂ ਨੂੰ ਇਸ ਘੜੀ ਤੇ ਆਪਾਂ ਮਦਦ ਕਰੀਏ ਔਰ ਉਹਨਾਂ ਨੂੰ ਜੋ ਨੁਕਸਾਨ ਹੋਇਆ ਹੈ, ਉਹਦਾ ਮੁਆਵਜ਼ਾ ਪੰਜਾਬ ਸਰਕਾਰ ਦੇਵੇ। ਬਾਕੀ ਕੇਂਦਰ ਤੋਂ ਤੇ ਇਕੱਠੇ ਹੋ ਕੇ ਤੇ ਲੜਨਾ ਨਹੀਂ ਹੈ, ਹੁਣ ਇਕੱਠੇ ਹੋ ਕੇ ਤੇ ਜਾਈਏ। ਐਗਰੀਕਲਚਰ ਮਿਨਿਸਟਰ ਸ਼ਿਵਰਾਜ ਚੌਹਾਨ ਪ੍ਰਧਾਨ, ਇਕੱਠੇ ਹੋ ਕੇ ਤੇ ਜਾਓ। ਸਾਡੇ ਤੇ ਹਰ ਸੈਸ਼ਨ ਤੋਂ ਪਹਿਲਾਂ ਮੈਂ ਪ੍ਰੀਤੀ ਭੋਜ ਕਰਦਾ, ਸਾਰੇ MP ਆਉਂਦੇ, ਮੈਂ ਉਹਨਾਂ ਦਾ ਹੱਥ ਜੋੜ ਕੇ ਕਹਿਣਾ, ਪਰ ਪ੍ਰੀਤੀ ਭੋਜ ਤੱਕ ਨਾ ਰੱਖੀਏ ਨਾ। ਆਓ ਆਪਾਂ ਹੁਣ 2-4 ਦਿਨਾਂ 'ਚ ਇਹ ਠੱਲ ਪੈ ਜੇ ਤਾਂ ਸਾਰੇ MP ਚਲੋ, ਮੈਂ ਕਹਿੰਦਾ 1000 ਕਰੋੜ ਕੀ 2000 ਕਰੋੜ ਵੀ ਮਿਲ ਜਾਏਗਾ। ਉਹ ਤਾਂ ਆਪਾਂ ਪੰਜਾਬ ਲਈ ਲੈ ਆਈਏ ਨਾ, ਉਹ ਕਿਸੇ ਪਾਰਟੀ ਲਈ ਥੋੜਾ ਲੈਣਾ। ਪੰਜਾਬ ਦੇ ਕਿਸਾਨਾਂ ਲਈ, ਪੰਜਾਬੀਅਤ ਲਈ, ਪੰਜਾਬ ਦੇ ਨੌਜਵਾਨਾਂ ਲਈ, ਉਹਦੇ ਲਈ ਲੈਣਾ।